ਦਖਣੇ ਮਹੱਲਾ ਪੰਜਵਾ। ਸੱਚ ਸੁਹਾਵਾ ਕਾਂਢੀਐ,
ਹੇ ਸਾਧ ਸੰਗਤ ਜੀ, ਜਿਨ੍ਹਾਂ ਦੇ ਅੰਦਰ ਸੱਚ ਨਾਮ ਵਸਿਆ ਹੋਇਆ ਹੈ, ਸਚਾਈ ਵਾਲਾ ਜਿਹੜਾ ਪੁਰਖ ਹੈ, ਉਹ ਸੁਹਾਵਾ ਸੋਭਨੀ ਕਾਂਢੀਆ ਕਹੀਦਾ ਹੈ। ਜੇ ਕੱਢੀਏ ਪ੍ਰਗਟ ਕਰੀਏ, ਸੱਚ ਵਾਲਾ ਹੀ ਸੋਭਨੀ ਕਹੀਦਾ ਹੈ।
ਕੂੜੈ ਕੂੜੀ ਸੋਏ।
ਜਿਹੜੇ ਝੂਠ ਬੋਲਣ ਵਾਲੇ ਪੁਰਖ ਹੈ, ਝੂਠੇ ਕੰਮ ਕਰਨ ਵਾਲੇ ਹੈ, ਕੂੜ ਬੋਲ ਮੁਰਦਾਰ ਖਾਏ, ਅਵਰੀ ਨੂੰ ਸਮਝਾਵਣ ਜਾਏ, ਕੂੜੇ ਝੂਠੇ ਪੁਰਖਾਂ ਦੀ ਝੂਠੀ ਸੋਭਾ ਹੈ ਉਹੀ ਜੀ।
ਨਾਨਕ ਵਿਰਲੇ ਜਾਣੀਐ,
ਸਤਿਗੁਰੂ ਜੀ ਕਹਿੰਦੇ ਨੇ, ਸਚਾਈ ਚੱਲਣ ਵਾਲੇ ਕੋਈ ਕੋਈ ਬਿਰਲੇ ਭਾਈ ਜਾਣੀਦੇ ਹਨ,
ਜਿਨ ਸੱਚ ਪੱਲੇ ਹੋਏ।
ਜਿਨ੍ਹਾਂ ਦੇ ਪੱਲੇ ਹਿਰਦੇ 'ਚ ਸੱਚਾ ਨਾਮ ਵਸਿਆ ਹੋਵੇ, ਸਚਾਈ ਪੱਲੇ ਵਿੱਚ ਜਿਨ੍ਹਾਂ ਦੇ ਹੋਵੇ।
ਮਹੱਲਾ ਪੰਜਵਾ। ਸੱਜਣ ਮੁਖ ਅਨੂਪ,
ਹੇ ਭਾਈ ਸੱਜਣ ਜੋ ਸਤਿਗੁਰੂ ਹਨ, ਉਹਨਾਂ ਦਾ ਚਿਹਰਾ ਜਿਹੜਾ ਹੈ ਬੜਾ ਉਪਮਾ ਤੋਂ ਰਹਿਤ ਹੈ, ਸੁੰਦਰ ਸੱਚ ਆਨੰਦ ਰੂਪ ਹਨ।
ਅੱਠੇ ਪਹਿਰ ਨਿਹਾਲਸਾ।
ਮੈਂ ਸਤਿਗੁਰੂ ਨਾਨਕ ਦੇਵ ਦੇ ਅੱਠੇ ਪਹਿਰ ਦਰਸ਼ਨ ਵੇਖਦਾ ਰਹਾ, ਇਹ ਮੇਰੇ ਅੰਦਰ ਪਿਆਰ ਹੈ, ਚਾਅ ਹੈ। ਹੇ ਸਤਿਗੁਰੂ, ਸਦਾ ਚੁਫੇਰੇ ਆਪ ਨੂੰ ਵੇਖੀਏ, ਦਰ ਪੇਸ਼ ਤੂੰ ਮਨੀ, ਮੇਰੇ ਅੰਦਰ ਵੀ ਹੈ, ਪੇਸ਼ ਅੱਗੇ ਵੀ ਹੈ, ਮੇਰੇ ਅੰਦਰ ਬਾਹਰ ਸਾਰੇ ਆਪ ਨੂੰ ਵੇਖੀਏ। ਇਸੇ ਪ੍ਰਕਾਰ
ਸੱਜਣ ਮੁਖ ਅਨੂਪ,
ਹੇ ਸੱਜਣ ਅਕਾਲ ਪੁਰਖ ਵਾਹਿਗੁਰੂ ਸੱਜਣ ਸੱਚਾ ਪਾਤਸ਼ਾਹ ਹੋ, ਸਿਰ ਸਾਹਾਂ ਦੇ ਸਾਹ ਹੋ, ਆਪ ਦਾ ਮੁਖ ਜੋ ਸੱਚੇ ਪਾਤਸ਼ਾਹ ਸਰੂਪ ਹੈ ਉਹ ਉਪਮਾ ਤੋਂ ਰਹਿਤ ਹੈ।
ਅੱਠੇ ਪਹਿਰ ਨਿਹਾਲਸਾ।
ਅੱਠੇ ਪਹਿਰ ਆਪਦੇ ਜੋਤੀ ਸਰੂਪ ਨੂੰ ਮਹਾਰਾਜ ਨਿਹਾਲਸਾਂ ਦੇਖਦੇ ਰਹਾਂ।
ਸੁਤੜੀ ਸੋ ਸਹੁ ਡਿਠ,
ਸੁਪਨੇ ਵਿੱਚ ਵੀ ਮਹਾਰਾਜ ਤੇ ਉਸ ਸਰੂਪ ਦੇ ਝਲਕੇ ਪਏ ਹੈ, ਦੇਖਣਾ ਕੀਤਾ ਹੈ।
ਤੈ ਸੁਪਨੇ ਹਉ ਖੰਨੀਐ।
ਉਹ ਸੁਪਨੇ ਤੋਂ ਤੇਰੇ ਤੁਸੀਂ ਟੁਕੜੇ ਟੁਕੜੇ ਹੋ ਜਾਈਏ, ਕੁਰਬਾਨ ਜਾਈਏ। ਜਿਵੇਂ ਭਾਈ ਗੁਰਦਾਸ ਸਾਹਿਬ ਨੂੰ ਸੁਪਨੇ 'ਚ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਾਂਸੀ ਵਿੱਚ ਜਦੋਂ ਰਾਜੇ ਦੇ ਮੁਰਸ਼ਿਦ ਬਣ ਗਏ ਸੀ, ਉਪਦੇਸ਼ ਦਿੱਤਾ ਸੀ, 700 ਵਿਦਵਾਨ ਪੰਡਤ ਵੀ ਆਪ ਦਾ ਸੇਵਕ ਬਣ ਗਿਆ ਸੀ। ਉਸ ਵੇਲੇ ਭਾਈ ਸਾਹਿਬ ਜੀ ਏਡੀ ਪ੍ਰਭੁਤਾ ਪਾ ਕੇ ਰਾਜੇ ਦੇ ਮੁਰਸ਼ਿਦ ਬਣ ਕੇ ਅਤੇ ਪੰਡਤਾਂ ਨੂੰ ਚਰਚਾ ਜਿੱਤ ਕੇ ਗੁਰਮਤਿ ਦਾ ਪ੍ਰਚਾਰ ਕਰਕੇ ਫਿਰ ਵੀ ਗੁਰੂ ਸਾਹਿਬ ਦੇ ਪਿਆਰ 'ਚ ਲੀਨ ਰਹਿੰਦੇ ਸੀ। ਨਹੀਂ ਮਾੜੀ ਜੀ ਕੋਈ ਵਿਭੂਤੀ ਪਾ ਲੇ, ਉਸੇ ਵੇਲੇ ਗੁਰੂ ਨੂੰ ਭੁੱਲ ਜਾਂਦਾ ਹੈ, ਉਸੇ ਵੇਲੇ ਉਪਦੇਸ਼ ਨੂੰ ਭੁੱਲ ਜਾਂਦਾ ਹੈ, ਫਿਰ ਵੀ ਪਿਆਰ 'ਚ ਲੀਨ ਰਹਿੰਦੇ ਸਨ। ਇੱਕ ਦਿਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਹਨਾਂ ਨੂੰ ਸੁਪਨੇ 'ਚ ਦਰਸ਼ਨ ਦਿੱਤੇ ਸਾਧ ਸੰਗਤ ਜੀ। ਜਦ ਸੁਪਨੇ 'ਚ ਭਾਈ ਗੁਰਦਾਸ ਸਾਹਿਬ ਨੂੰ ਦਰਸ਼ਨ ਹੋਏ, ਉਸ ਵੇਲੇ ਭਾਈ ਸਾਹਿਬ ਜੀ ਨੇ ਕਵਿਤ ਉਚਾਰਿਆ ਹੈ, ਸੁਪਨੇ ਚਿਰਤ ਚਿੱਤਰ ਬਾਣ ਕੇ ਬਣੇ ਵਿਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ।
ਸੁਪਨੇ ਦੇ ਵਿੱਚ ਐਸਾ ਚਰਿੱਤਰ ਕੀਤਾ, ਪਾਵਨ ਪਵਿੱਤਰ ਜੋ ਗੁਰੂ ਹਰਗੋਬਿੰਦ ਸਾਹਿਬ ਹੈ ਉਹ ਮੇਰੇ ਕਹਿੰਦੇ ਆ ਕੇ ਪ੍ਰਾਪਤ ਹੋ ਗਏ ਮੈਨੂੰ। ਤੇ ਅੰਤਰਜਾਮੀ ਦੇ ਦਰਸ਼ਨ ਵੇਖ ਕੇ ਮੈਂ ਬੜਾ ਨਿਹਾਲ ਹੋ ਗਿਆ। ਸਤਿਗੁਰੂ ਜੀ ਨੇ ਮੈਨੂੰ ਗਲੱਪੜੀ ਵਿੱਚ ਲੈ ਲਿਆ ਪ੍ਰੇਮ ਦੇ ਨਾਲ। ਪਰ ਉਸ ਵੇਲੇ ਕਹਿੰਦੇ ਚਾਤਰਕ ਸ਼ਬਦ ਸੁਣ ਅੱਖੀਆਂ ਉਘਰ ਗਈ, ਭਈ ਜਲ ਮੀਨ ਗਤ ਬਿਰਹੋ ਜਗਾਏ ਹੈ। ਬੰਬੀਹੇ ਦੀ ਆਵਾਜ਼ ਦੇ ਨਾਲ ਮੇਰੀਆਂ ਅੱਖਾਂ ਖੁੱਲ੍ਹ ਗਈਆਂ, ਨੀਂਦ ਹਟ ਗਈ। ਜਿਵੇਂ ਵਿਛੜ ਕੇ ਮੱਛੀ ਤੜਫਦੀ ਹੈ ਪਾਣੀ ਤੋਂ, ਐ ਮੈਂ ਮਹਾਰਾਜ ਤੋਂ ਵਿਛੜ ਕੇ ਤੜਫਣ ਲੱਗ ਗਿਆ। ਇਉਂ ਸੁਪਨੇ ਊਬੀ ਭਈ ਗਇਓ ਕੀ ਨੰਚਲਾ। ਇਸੇ ਪ੍ਰਕਾਰ ਸਾਧ ਸੰਗਤ ਜੀ
ਤੈ ਸੁਪਨੇ ਹਉ ਖੰਨੀਐ,
ਇਉਂ ਸੁੱਤੀ ਸੋ ਸੋ ਸਮਾਧ ਨਿਰਵਿਕਲਪ ਸਮਾਧੀ ਰੂਪ ਨੀਂਦ ਵਿੱਚ ਹੇ ਸੋ ਪਤੀ ਪਰਮੇਸ਼ਰ ਤੇਰੇ ਦਰਸ਼ਨ ਵੇਖਦੀ ਹਾਂ।
ਤੈ ਸੁਪਨੇ ਹਉ ਖੰਨੀਐ।
ਉਹ ਜਿਹੜਾ ਤੇਰਾ ਸੁਪਨਾ ਆਇਆ ਨਾ ਮੈਨੂੰ ਮਹਾਰਾਜ, ਤੂੰ ਆਪ ਪ੍ਰਾਪਤ ਹੋਇਆ, ਅਸੀਂ ਟੁਕੜੇ ਟੁਕੜੇ ਹੋ ਜਾਈਏ, ਕੁਰਬਾਨ ਹੋ ਜਾਈਏ। ਸਮਾਧੀ ਰੂਪ ਸੁਪਨੇ ਜਦ ਤੂੰ ਪ੍ਰਗਟ ਹੁੰਦਾ ਹੈ। ਦਰਸ਼ਨ ਸਾਧ ਸੰਗਤ ਜੀ ਚਾਰ ਪ੍ਰਕਾਰ ਦੇ ਮੰਨੇ ਹੈ। ਇੱਕ ਤਾਂ ਚਿੱਤਰ ਦਰਸ਼ਨ ਹੈ, ਗੁਰੂ ਸਾਹਿਬ ਦੀਆਂ ਫੋਟੋਆਂ ਵੇਖ ਕੇ ਪਤਾ ਲੱਗਦਾ ਵੀ ਇਹ ਪੰਜਾ ਸਾਹਿਬ ਲਾ ਕੇ ਪਹਾੜ ਨੂੰ ਪੰਜਾ ਸਾਹਿਬ ਬਣਾ ਰਹੇ ਹੈ, ਭਾਈ ਮਰਦਾਨੇ ਨੂੰ ਪਾਣੀ ਪਿਆ ਰਹੇ ਹਨ ਤੇ ਬਲੀ ਕੰਧਾਰੀ ਦਾ ਮਾਣ ਤੋੜ ਰਹੇ ਹੈ। ਇਹ ਚਿੱਤਰ ਦਰਸ਼ਨ ਹਨ, ਤਸਵੀਰ ਦੇ ਦਰਸ਼ਨ ਹਨ। ਇਸੇ ਪ੍ਰਕਾਰ ਸਾਧ ਸੰਗਤ ਜੀ ਸਰਵਣ ਦਰਸ਼ਨ ਹਨ। ਜਦੋਂ ਪੁਸਤਕਾਂ ਸੁਣੀ ਦੀਆਂ, ਗੁਰੂ ਸਾਹਿਬ ਦਾ ਜੀਵਨ ਸੁਣੀਦਾ, ਉਹਦੇ ਦੁਆਰਾ ਕੰਨਾਂ ਦੁਆਰਾ ਪਤਾ ਗੁਰੂ ਸਾਹਿਬ ਇਹ ਕੌਂਤੇ ਕਰਦੇ ਆ, ਸਿੱਖ ਨੂੰ ਨਿਹਾਲ ਕਰਦੇ ਆ, ਐਂ ਜੰਗ ਕਰਦੇ ਆ, ਧਰਮ ਦੀ ਰੱਖਿਆ ਕਰਦੇ ਆ, ਕੁਰਬਾਨੀ ਕਰਦੇ ਆ। ਇਹ ਸਾਧ ਸੰਗਤ ਜੀ ਸਰਵਣ ਦਰਸ਼ਨ ਹਨ। ਤੀਜਾ ਸਾਧ ਸੰਗਤ ਜੀ ਸੁਪਨੇ 'ਚ ਦਰਸ਼ਨ ਹੋਣਾ, ਇਸ ਤਰ੍ਹਾਂ ਸੁਪਨ ਦਰਸ਼ਨ ਜਿਵੇਂ ਭਾਈ ਗੁਰਦਾਸ ਸਾਹਿਬ ਨੂੰ ਹੋਏ। ਚੌਥਾ ਸਾਖਿਆਤ ਦਰਸ਼ਨ ਹੋਣਾ, ਪ੍ਰਤੱਖ ਦਰਸ਼ਨ ਹੋਣੇ। ਇਹ ਚਾਰ ਪ੍ਰਕਾਰ ਦਾ ਦਰਸ਼ਨ ਮੰਨਿਆ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਚਿੱਤਰ ਦਰਸ਼ਨ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਜਿਹੜੇ ਸਿੱਖ ਹੈ, ਖਾਲਸਾ ਮੇਰੋ ਰੂਪ ਹੋ ਖਾਸ, ਖਾਲਸੇ ਮੈਂ ਕਰੋ ਨਿਵਾਸ। ਸਿੱਖਾਂ ਦੇ ਦਰਸ਼ਨ ਕਰਕੇ ਪਤਾ ਲੱਗਦਾ ਹੈ ਗੁਰੂ ਸਾਹਿਬ ਇਸ ਤਰ੍ਹਾਂ ਕੇਸ ਤੇ ਦਾੜ੍ਹਿਆਂ ਵਾਲੇ ਗੁਰੂ ਮਹਾਰਾਜ ਸਾਹਿਬ ਨੇ ਆਪਦੇ ਸਿੱਖ ਬਣਾਏ ਹੈ, ਆਪਦਾ ਸਰੂਪ ਪੰਥ ਨੂੰ ਬਣਾਇਆ ਖਾਲਸੇ ਨੂੰ। ਇਹ ਸਿੰਘਾਂ ਦੇ ਦਰਸ਼ਨ ਕਰਕੇ ਪਤਾ ਲੱਗਦਾ ਹੈ ਕਿ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ 10 ਰੂਪਾਂ 'ਚ ਇਸ ਤਰ੍ਹਾਂ ਵਰਤੇ ਹੈ, ਕੇਸਾਂ ਵਾਲੇ, ਦਾੜ੍ਹੇ ਵਾਲੇ, ਸਾਬਤ ਸੂਰਤ ਵਾਲੇ ਸਨ ਸਤਿਗੁਰੂ ਜੀ। ਇਹ ਚਿੱਤਰ ਦਰਸ਼ਨ ਹਨ। ਪਰ ਸਾਧ ਸੰਗਤ ਚਿੱਤਰ ਦਰਸ਼ਨ ਕੱਲੀ ਤਸਵੀਰ ਨਹੀਂ ਹੈ, ਇਹ ਮਹਾਰਾਜ ਨੇ ਆਪਦਾ ਰੂਪ ਬਣਾਇਆ ਖਾਲਸੇ ਨੂੰ, ਆਪਦਾ ਸਰੂਪ ਬਣਾਇਆ। ਖਾਲਸਾ ਮੇਰੋ ਰੂਪ ਹੋ ਖਾਸ, ਖਾਲਸੇ ਮਹਿ ਕਰੋ ਨਿਵਾਸ। ਸਾਡਾ ਖਾਸ ਰੂਪ ਜਿਹੜਾ ਹੈ ਉਹ ਸਾਡਾ ਤੂੰ ਬਣ ਭਾਈ, ਕੁਰਹਿਤਾਂ ਤੋਂ ਬਚ ਕੇ ਰਹੋ, ਰਹਿਤ ਰੱਖ।
ਅਤੇ ਇਸੇ ਪ੍ਰਕਾਰ ਬਾਣੀ ਦਾ ਨਿਯਮੀ ਹੋ, ਜੀਵਨ ਉੱਚਾ ਬਣਾ, ਆਪਾ ਭਾਵ ਛੱਡ ਕੇ ਸਭ ਕੁਝ ਗੁਰੂ ਸਾਹਿਬ ਨੂੰ ਸਮਝ। ਇਉਂ ਸਾਡਾ ਖਾਲਸਾ ਲੋਹ ਪ੍ਰਕਾਸ਼ ਲਿਖਿਆ ਮਾਰਨ ਹੋ, ਹੇ ਖਾਲਸਾ ਜੀ ਮੈਂ ਤੇਰੇ 'ਚ ਨਿਵਾਸ ਕਰਾਂਗਾ। ਇਸ ਪ੍ਰਕਾਰ ਦੇ ਬਚਨ ਹਨ ਸਤਿਗੁਰਾਂ ਦੇ। ਬਾਬਾ ਸਾਧ ਸੰਗਤ ਜੀ ਸਪੂਰਨ ਸਿੰਘ ਜੀ ਸੋਢੀਆਂ ਵਿੱਚੋਂ ਹੋਏ, ਅਨੰਦਪੁਰ ਸਾਹਿਬ ਵਾਲੇ, ਬੜੇ ਮਹਾਂਪੁਰਖ ਕਰਨੀ ਵਾਲੇ ਹੋਏ ਹੈ, ਹਕੀਮ ਵੀ ਸਨ। ਇਹਨਾਂ ਮਹਾਂਪੁਰਖਾਂ ਨੂੰ ਇੱਕ ਵਾਰੀ ਪੰਜਾਂ ਪਿਆਰਿਆਂ ਦੀ ਸੇਵਾ 'ਚ ਲੱਗਣ ਵਾਸਤੇ ਸਿੱਖਾਂ ਨੇ ਕਿਹਾ ਕਿ ਮਹਾਰਾਜ ਆਪ ਪੰਜਾਂ ਪਿਆਰਿਆਂ ਦੀ ਸੇਵਾ 'ਚ ਲੱਗੋ। ਉਸ ਵੇਲੇ ਕਹਿਣ ਲੱਗੇ, ਸਤ ਵਚਨ ਮਹਾਰਾਜ, ਜੇ ਮੈਨੂੰ ਸੇਵਾ ਬਖਸ਼ਦੇ ਹੋ। ਭਾਈ ਮੰਨਾ ਸਿੰਘ ਜੀ ਅੰਮ੍ਰਿਤਸਰ ਸਾਹਿਬ ਵਾਲੇ, ਉਹ ਇਹਨਾਂ ਬਾਬਾ ਜੀ ਦੀ ਸੇਵਾ ਵਿੱਚ ਸਨ। ਉਹ ਪੁੱਛਣ ਲੱਗੇ, ਬਾਬਾ ਜੀ ਅੰਮ੍ਰਿਤ 'ਚ ਲੱਗਣ ਤੋਂ ਸਾਰੇ ਸਕੋਚਦੇ ਰਹਿੰਦੇ ਆ, ਤੁਸੀਂ ਸਤ ਬਚਨ ਕਹਿ ਕੇ ਕਿਉਂ ਖੁਸ਼ ਹੋ ਕੇ ਲੱਗੇ ਹੋ? ਕਹਿਣ ਲੱਗੇ, ਭਾਈ ਕੋਈ ਕੁਰਹਿਤ ਨਾ ਕੀਤੀ ਹੋਈ ਹੋਵੇ, ਰਹਿਤ ਵਿੱਚ ਸਿੱਖ ਪੱਕਾ ਹੋਵੇ ਅਤੇ ਬਾਣੀ ਦਾ ਨਿਯਮੀ ਹੋਵੇ ਤੇ ਕਕਾਰਾਂ ਦੇ ਧਾਰਨ ਵਾਲਾ ਹੋਵੇ, ਤੇ ਫਿਰ ਜੋ ਗੁਰੂ ਸਾਹਿਬ ਦੀ ਸੇਵਾ ਮਿਲੇ ਪੰਜਾਂ ਪਿਆਰਿਆਂ ਦੀ, ਕਦੇ ਜਵਾਬ ਨਹੀਂ ਦੇਣਾ ਚਾਹੀਦਾ। ਇਹ ਜਦੋਂ ਬਚਨ ਕੀਤੇ, ਮਹਾਰਾਜ ਕਾਰਨ ਦੱਸੋ। ਕਹਿੰਦੇ ਕਾਰਨ ਇਹ ਹੈ ਭਾਈ, ਸਤਿਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੁਕਮ ਹੈ, ਜਦੋਂ ਪੰਜ ਪਿਆਰੇ ਮਿਲ ਕੇ ਅਰਦਾਸ ਕਰਦੇ ਨਾ ਅੰਮ੍ਰਿਤ ਬਣਾਉਣ ਦੀ, ਸਣੇ ਕੇਸੀ ਇਸ਼ਨਾਨ ਕਰਕੇ, ਉਸ ਵੇਲੇ ਅਰਦਾਸਾਂ ਕਰਨ ਵੇਲੇ ਅਸੀਂ ਪੰਜਾਂ ਪਿਆਰਿਆਂ ਦੇ ਸਰੀਰ 'ਚ ਪ੍ਰਵੇਸ਼ ਹੋ ਜਾਂਦੇ ਹਾਂ। ਅਤੇ ਜਦੋਂ ਸਿੰਘ ਅੰਮ੍ਰਿਤ ਬਣਾਉਂਦੇ, ਅਸੀਂ ਪੰਜਾਂ ਪਿਆਰਿਆਂ 'ਚ ਆਪ ਅੰਮ੍ਰਿਤ ਬਣਾਉਂਦੇ ਹਾਂ। ਜਿਹੜੇ ਸ਼ਰਧਾਲੂ ਪ੍ਰੇਮੀ ਹੈ, ਉਹਨਾਂ ਨੂੰ ਆਪਣੇ ਹੱਥੀਂ ਪੰਜਾਂ ਦੇ ਰਾਹੀਂ ਅੰਮ੍ਰਿਤ ਛਕਾਉਂਦੇ ਹਾਂ। ਇਸ ਪ੍ਰਕਾਰ ਗੁਰੂ ਸਾਹਿਬ ਦਾ ਹੁਕਮ ਹੈ, ਸਿੱਖ ਪੰਚਨ ਮੈਂ ਮੇਰੋ ਵਾਸਾ। ਇਹ ਸਤਿਗੁਰਾਂ ਦੇ ਬਚਨ ਹਨ। ਇਹ ਸੁਣ ਕਰਕੇ ਫਿਰ ਕਿ ਜੇ ਅਸੀਂ ਜਿੰਨੇ ਰੋਮ ਆ ਇੰਨੇ ਜਨਮ ਧਾਰੀਏ ਤੇ ਚਾਹੀਏ ਕਿ Guru_Gobind_Singh ਸਾਡੇ ਦੇਹ 'ਚ ਪ੍ਰਵੇਸ਼ ਹੋ ਜੇ, ਫਿਰ ਵੀ ਪ੍ਰਵੇਸ਼ ਹੋਣਾ ਮੁਸ਼ਕਲ ਹੈ। ਸਾਡੀ ਐਡੀ ਤਪੱਸਿਆ ਨਹੀਂ, ਐਡੀ ਸਾਡੀ ਮਿਹਨਤ ਨਹੀਂ, ਪਰ ਆਪਦੇ ਬਚਨ ਨਾਲ ਗੁਰੂ ਸਾਹਿਬ ਆਪ ਪੰਜਾਂ ਪਿਆਰਿਆਂ 'ਚ ਪ੍ਰਵੇਸ਼ ਹੋ ਜਾਂਦੇ ਹੈ। ਅਸੀਂ ਕਹਿੰਦੇ ਹਾਂ ਕਦੇ ਗੁਰੂ ਸਾਹਿਬ ਦੀ ਜਿਵੇਂ ਸੈਦ ਖਾਂ 'ਤੇ ਨਜ਼ਰ ਹੋ ਗਈ ਸੀ, ਜਿਵੇਂ ਪੀਰ ਬੁੱਧੂ ਸ਼ਾਹ ਨੂੰ ਨਿਹਾਲ ਕਰਤਾ ਸੀ, ਜਿਵੇਂ ਪੰਜਾਂ ਪਿਆਰਿਆਂ ਦੇ ਸੀਸ ਲੈ ਕੇ ਉਹਨਾਂ ਨੂੰ ਆਪਦਾ ਰੂਪ ਬਣਾ ਲਿਆ ਸੀ, ਐਂ ਕਦੇ ਸਾਡੇ 'ਤੇ ਨਜ਼ਰ ਪਈ ਜਾਊ, ਗੁਰੂ ਸਾਹਿਬ ਸਾਨੂੰ ਬਖਸ਼ੀ ਲਾਉਣਗੇ। ਜਦੋਂ ਪੰਜਾਂ ਦੀ ਦੇਹ 'ਚ ਪ੍ਰਵੇਸ਼ ਹੋਣਗੇ, ਅਸੀਂ ਪੰਜਾਂ ਪਿਆਰਿਆਂ 'ਚ ਲੱਗਾਂਗੇ ਤੇ ਉਦੋਂ ਸਾਡੇ ਵਿਛੋਹ ਉਹ ਮਹਾਰਾਜ ਦੇ ਚਰਨਾਂ ਦੀ ਪ੍ਰਾਪਤ ਹੋ ਜਾਏਗੀ। ਇਸ ਕਰਕੇ ਭਾਈ ਅਸੀਂ ਸੱਤ ਬਚਨ ਕਰਕੇ ਕਹਿੰਦੇ ਹਾਂ। ਇਸ ਪ੍ਰਕਾਰ ਸਾਧ ਸੰਗਤ ਜੀ
ਸੁਪਰੀ ਸੋ ਸਹੁ ਡਿਠ।
ਇਹ ਚਿੱਤਰ ਦਰਸ਼ਨ ਹੈ ਸੰਗਤ ਦੇ ਜਿਹੜੇ, ਅਤੇ ਸੁਪਨੇ ਵਿੱਚ ਸਰਵਣ ਪੁਸਤਕਾਂ ਦੁਆਰਾ ਜੋ ਸੁਣਨਾ ਹੈ ਮਹਾਰਾਜ ਦੇ ਗੁਣਾਂ ਨੂੰ, ਇਹ ਸਰਵਣ ਦਰਸ਼ਨ ਆਉਣਗੇ। ਸਰਵਣ ਜਿਹੜਾ ਪ੍ਰਮਾਣਗਤ ਸੰਸੇ ਨੂੰ ਮੇਟਣ ਵਾਲਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਸਮਾਧੀ ਵਿੱਚ ਜਿਹੜੇ ਦਰਸ਼ਨ ਹੋਣੇ ਹੈ, ਇਹ ਸੁਪਨ ਦਰਸ਼ਨ ਹਨਗੇ।
ਅਤੇ ਜਿਹੜਾ ਪਾਰਨ ਸਖਿਆਤ ਹੋ ਕੇ ਜਲੇ ਹਰੀ, ਥਲੇ ਹਰੀ, ਉਰੇ ਹਰੀ, ਗੁਫੇ ਹਰੀ, ਨਵੇ ਹਰੀ, ਈਹਾ ਹਰੀ, ਊਹਾ ਹਰੀ, ਇਸ ਪ੍ਰਕਾਰ ਜਲਸ ਤੋਂ ਹੀ ਨਵਿਸ ਤੋਂ ਹੀ ਸਾਰਿਆਂ ਥਾਂ ਪ੍ਰਗਟ ਹੋ ਜਾਣਾ, ਇਹ ਸਖਿਆਤ ਦਰਸ਼ਨ ਹਨ। ਆਪਾ ਭਾਵ ਮਿਟਾ ਕੇ ਇਹ ਜੀਵ ਨੂੰ ਪਰਮੇਸ਼ਰ ਆਪ ਦੇ ਚ ਮੇਲ ਲੈਣਾ, ਇਹ ਸਖਿਆਤ ਦਰਸ਼ਨ ਹਨ। ਸੋ ਫਰਮਾਉਂਦੇ ਹਨ, ਹੇ ਮਹਾਰਾਜ, ਸਮਾਧੀ ਰੂਪੀ ਨੀਂਦ ਵਿੱਚ ਅਸੀਂ ਬਿਰਾਜਿਆ ਹੋਇਆਂ ਨੇ।
ਸੁਤੜੀ ਸੋ ਸਹੁ ਡਿਠ,
ਹੇ ਪਤੀ ਪਰਮੇਸ਼ਰ, ਇਸ਼ਟ ਦੇਵਤਾ ਤੈਨੂੰ ਉਪਾਸਕ ਬਣ ਕੇ ਡਿੱਠ ਦੇਖਣਾ ਕੀਤਾ ਹੈ।
ਤੈ ਸੁਪਨੇ ਹਉ ਖੰਨੀਐ।
ਉਸ ਸਮਾਧੀ ਰੂਪ ਸੁਪਨੇ ਤੋਂ ਤੇਰੇ ਤੋਂ ਚਾਰ ਟੁਕੜੇ ਹੋ ਜਾਈਏ ਮਹਾਰਾਜ, ਤਨ ਮਨ ਧਨ ਪ੍ਰਾਨ ਆਦਿ ਆਪ ਤੋਂ ਵਾਰ ਦਈਏ।
ਮਹੱਲਾ ਪੰਜਵਾ। ਸੱਜਣ ਸੱਚ ਪਰਖ,
ਹੇ ਭਾਈ ਸੱਜਣ, ਅਕਾਲ ਪੁਰਖ ਵਾਹਿਗੁਰੂ ਸੱਚਾ ਹੈ। ਉਹ ਜਿਨ੍ਹਾਂ ਦੇ ਅੰਦਰ ਸਚਾਈ ਹੋਵੇ ਉਹਨੂੰ ਪਰਖਦਾ ਵੀ ਇਹ ਸਚਾਈ ਵਾਲਾ ਕਿ ਝੂਠ ਵਾਲਾ ਹੈ। ਉਹ ਸੱਚ ਦੀ ਪਰਖ ਕਰਨ ਵਾਲਾ ਹੈ ਸੱਜਣ ਜੋ ਪਰਮੇਸ਼ਰ ਹੈ।
ਮੁਖ ਆਲਾਵਣ ਥੋਥਰਾ,
ਉਹ ਸੱਜਣ ਨੂੰ ਸੱਚ ਨਿਸ਼ਚੈ ਕਰਕੇ ਪਰਖ ਲਾ, ਪਖੰਡ ਨਾ ਕਰੀ। ਸਚਾਈ ਨਾਲ ਪਰਖ ਗੁਰਾਂ ਦੀ ਉਪਦੇਸ਼ ਦੁਆਰਾ। ਜਿਹੜਾ ਮੂੰਹੋਂ ਐਵੇਂ ਕਹੀ ਜਾਣਾ ਮੈਨੂੰ ਅਸੀਂ ਤਾਂ ਜਿਉਂ ਕਿ ਤਿਉਂ ਸਾਨੂੰ ਪ੍ਰਾਪਤ ਹੋ ਗਿਆ, ਇਹ ਮੂੰਹੋਂ ਜਿਹੜਾ ਅਲਾਪ ਕਰਨਾ ਥੋਥਰਾ ਹੈ, ਖਾਲੀ ਹੈ। ਹੁਣ ਜੀ ਖੁਦਾ ਦੇ ਭੇਤ ਨਾ ਕਿਸੇ ਦੇਣ ਵਾਲੀ ਹਾਲਤ ਪ੍ਰਾਪਤ ਕਰ, ਅਜਰ ਵੀ ਜਰਨਾ ਕਰ। ਜੇ ਤੈਨੂੰ ਕੋਈ ਆਨੰਦ ਪ੍ਰਾਪਤ ਹੋਇਆ, ਟਿਕਾ ਹੋਇਆ ਤੇ ਮੂੰਹੋਂ ਨਾ ਬੋਲ। ਸੋ ਜਿਵੇਂ ਫਰੀਦ ਸਾਹਿਬ ਜੀ ਨੇ ਕਿਹਾ ਹੈ, ਉਹ ਮੁਖੋਂ ਨਹੀਂ ਬੋਲ ਕੇ ਦੱਸਦੇ, ਉਹਨਾਂ ਦਾ ਸਾਧ ਸੰਗਤ ਜਿਵੇਂ ਕਹੋ ਕਬੀਰ ਗੂੰਗੇ ਗੁੜ ਖਾਇਆ ਪੁੱਛੇ ਤੇ ਕਿਆ ਕਹੀਏ, ਮੁਖੋਂ ਕਹੀ ਜਾਣਾ ਮੈਂ ਰੱਬ ਨੂੰ ਮਿਲ ਗਿਆ, ਮੈਂ ਰੱਬ ਹਾਂ, ਇਹ ਥੋਥੀ ਗੱਲ ਹੈ। ਮਹਾਰਾਜ ਨੇ ਕਿਹਾ ਸੁਣ ਬਾਵਰੇ ਮਤ ਜਾਣੇ ਮੈਂ ਪ੍ਰਭ ਮੈਂ ਪਾਇਆ, ਸੁਣ ਬਾਵਰੇ ਥੀਉ ਰੇਣ ਜਿਨੀ ਪ੍ਰਭ ਧਿਆਇਆ, ਜਿਨ ਪ੍ਰਭ ਧਿਆਇਆ ਤਿਨ ਸੁਖ ਪਾਇਆ। ਜਿਨ੍ਹਾਂ ਨੂੰ ਧਿਆਨ ਕੀਤਾ, ਜੋੜਿਆ ਚਿੱਤ, ਉਹਨਾਂ ਨੇ ਉਹਦੇ ਸੁਖ ਨੂੰ ਪਾਇਆ ਹੈ। ਮੁਖੋਂ ਅਲਾਪ ਕਰੀ ਜਾਣਾ ਵੀ ਮੈਂ ਉਹੀ ਹਾਂ, ਮੈਂ ਉਹੀ ਹਾਂ, ਇਹ ਤਾਂ ਥੋਥੀ ਦੀ ਗੱਲ ਹੈ। ਲਿਵ ਲਾ ਕੇ ਜੀਵਨ ਮੁਕਤੀ ਦਾ ਆਨੰਦ ਮਾਣੋ।
ਮਨ ਮਝਾਹੂ ਲਖ,
ਹੈ ਮਨ ਦੇ ਅੰਦਰ ਹੀ ਤੇਰੇ ਮਜਾਹੂ ਵਿੱਚ ਉਸ ਨੂੰ ਲੱਖ ਸਰੂਪ ਕਰਕੇ ਲੱਖ ਲੈ ਜਾਣ ਲੈ। ਕਹੋ ਕਬੀਰ ਜੇ ਕਿਰਪਾ ਧਾਰੇ ਦੇ ਸੱਚਾ ਨਿਸ਼ਾਨਾ, ਵਾਚ ਅਰਥ ਦਾ ਤਿਆਗ ਕਰਕੇ ਅਲਪਗ ਪੁਣੇ ਨੂੰ ਛੱਡ ਕੇ।
ਤੁਧੋ ਦੂਰ ਨਾ ਤੁਧੋ ਦੂਰ ਨਾ ਸੋ ਪਿਰੀ।
ਹੇ ਭਾਈ, ਤੇਥੋਂ ਦੂਰ ਨਹੀਂ ਪੀਰੀ ਪਤੀ ਪਰਮੇਸ਼ਰ ਨੇੜੇ ਹੀ ਹੈ।
ਪੌੜੀ। ਧਰਤ ਆਕਾਸ ਪਾਤਾਲ ਹੈ,
ਦੇਖ ਭਾਈ, ਧਰਤੀ ਜਿਹੜੀ ਹੈ ਤੇ ਆਕਾਸ਼ ਆਦਿਕ ਬਣੇ ਹੋਏ ਹੈ, ਪਤਾਲ ਆਦਿਕ ਤੱਤ ਬਣੇ ਹੈ।
ਚੰਦ ਸੂਰ ਬਿਨਾਸੀ।
ਇਹ ਚੰਦਰਮਾ ਤੇ ਸੂਰਜ ਆਦਿਕ ਜਿੰਨੇ ਹੈ, ਜਿਵੇਂ ਕਾਲ ਕਰਕੇ ਪੈਦਾ ਹੋਏ ਹੈ, ਐਵੇਂ ਨਾਸ ਹੋ ਜਾਣਗੇ।
ਜਦੋਂ ਮਹਾਂਪਰਲੋਂ ਦਾ ਸਮਾਂ ਆਇਆ, ਧਰਤੀ ਜਿਹੜੀ ਹੈ ਸਮੁੰਦਰ ਉਛਲ ਕੇ ਵਿੱਚ ਹੀ ਲੁਕ ਜਾਏਗੀ ਅਤੇ ਉਸ ਵੇਲੇ
ਚੰਦ ਸੂਰ ਬਿਨਾਸੀ।
ਧਰਤ ਪਤਾਲ ਵੀ ਨਹੀਂ ਰਹੇਗਾ। ਆਕਾਸ਼ ਜਿਵੇਂ ਰਚੇ ਐਵੇਂ ਆਕਾਸ਼ ਵੀ ਨਹੀਂ ਰਹੇਗਾ। ਜਿਵੇਂ ਸੁਪਨੇ ਦਾ ਆਕਾਸ਼ ਜਾਗ ਕੇ ਨਹੀਂ ਰਹਿੰਦਾ, ਇਵੇਂ ਇਹ ਜਾਗਦਿਆਂ ਦਾ ਆਕਾਸ਼ ਵੀ ਅੰਤ ਵੇਲੇ ਨਹੀਂ ਰਹੇਗਾ।
ਪਾਤਾਲ ਹੈ।
ਅਤੇ ਪਤਾਲ ਆਦਿਕ ਜਿਹੜੇ ਹਨ ਇਹ ਵੀ ਨਹੀਂ ਲੋਕ ਰਹਿਣਗੇ, ਕਿਉਂਕਿ ਪਹਿਲਾਂ ਹੈ ਨਹੀਂ ਸੀ, ਮਗਰੋਂ ਰਹਿਣੇ ਨਹੀਂ, ਵਰਤਮਾਨ ਸਮੇਂ 'ਚ ਪ੍ਰਤੀਤ ਹੁੰਦੇ ਆ ਭਰਮ ਕਰਕੇ।
ਚੰਦ ਸੂਰ ਬਿਨਾਸੀ। ਚੰਦ ਸੂਰ ਬਿਨਾਸੀ।
ਚੰਦਰਮਾ ਤੇ ਸੂਰਜ ਜਿਹੜੇ ਆ, ਇਹਨਾਂ ਦੀਆਂ ਕਿਰਨਾਂ ਵੀ ਕਾਲੀਆਂ ਤਵੇ ਵਰਗੀਆਂ ਹੋ ਜਾਣਗੀਆਂ, ਇਹ ਵੀ ਨਾਸ ਹੋ ਜਾਣਗੇ, ਚਾਨਣ ਰੂਪ ਕਿਰਨ ਨਹੀਂ ਕੱਢ ਸਕਣਗੇ।
ਬਾਦਸ਼ਾਹ ਸਾਹ ਉਮਰਾਵ ਖਾਨ।
ਜਿਹੜੇ ਚੱਕਰਵਰਤੀ ਬਾਦਸ਼ਾਹ ਕਹਾਉਂਦੇ ਐ, ਉਮਰਾਵ ਸੂਬੇ ਜੋ ਕਹਾਉਂਦੇ ਹਨ, ਹੋਰ
ਤਾਹੇ ਉਮਰਾਵ ਖਾਨ
ਅਤੇ ਖਾਨ ਪਠਾਣਾ ਦੇ ਸਰਦਾਰ ਜੋ ਕਹਾਉਂਦੇ ਹਨ, ਸਾਰੇ ਆਪੋ ਆਪਣੇ ਸਰੀਰ ਰੂਪੀ ਡੇਰਿਆਂ ਨੂੰ ਢਾਹ ਕੇ ਇੱਥੋਂ ਕੂਚ ਕਰਕੇ ਚਲੇ ਜਾਣਗੇ ਦੁਨੀਆ ਤੋਂ।
ਤਾਹੇ ਡੇਰੇ ਜਾਸੀ। ਰੰਗ ਤੁੰਗ
ਆਪਦੇ ਡੇਰੇ ਆਦਿਕਾਂ ਨੂੰ, ਸਥਾਨਾਂ ਨੂੰ ਢਾਹ ਕੇ ਚਲੇ ਜਾਣਗੇ
ਰੰਗ ਤੁੰਗ ਗਰੀਬ ਮਸਤ।
ਅਤੇ ਰੰਗ ਕੰਗਾਲ ਵੀ ਨਹੀਂ ਰਹਿਣੇ, ਤੁੰਗ ਵੱਡੇ ਸ਼ਾਹੂਕਾਰ ਵੀ ਨਹੀਂ ਰਹਿਣੇ। ਤਰੰਗ ਪਾਠ ਹੁੰਦਾ ਹੈ ਪੋਥੀਆਂ ਵਿੱਚ, ਹੈ ਕਿਸੇ 'ਚ ਤਰੰਗ ਵੀ ਹੈਗਾ ਨਾ? ਹੈਂ ਜੀ, ਅੱਛਾ ਜੀ। ਰੰਗ ਅਨੇਕਾਂ ਪ੍ਰਕਾਰ ਦੇ ਤਰੰਗ ਘੋੜਿਆਂ ਦੇ ਉੱਤੇ ਸਵਾਰੀਆਂ ਹੋਣੀਆਂ ਜਾਂ ਤਰੰਗ ਲਹਿਰਾਂ ਜਿਨ੍ਹਾਂ ਦੇ ਅਨੇਕ ਪ੍ਰਕਾਰ ਦੀਆਂ ਮੌਜਾਂ ਮਾਣਦੇ ਹੈ, ਆਪਣੇ ਆਪ ਨੂੰ ਘੋੜ ਚੜ੍ਹੇ ਸਵਾਰੀ ਕਹਾਉਂਦੇ ਹੈ। ਤੁੰਗ ਵੱਡਿਆਂ ਦਾ ਨਾਮ ਹੈ, ਮੁੱਖ ਪਾਠ ਤੁੰਗ ਸਮਝਣਾ।
ਗਰੀਬ ਮਸਤ।
ਅਤੇ ਗਰੀਬ ਜਿਹੜੇ ਕੰਗਾਲ ਹਨਗੇ, ਰੰਗ ਆਨੰਦ ਨੂੰ ਮੰਨਣ ਵਾਲੇ ਰੰਗ ਕਹਣਗੇ ਅਤੇ ਮਸਤੀ ਲੈਣ ਵਾਲੇ ਫਕੀਰ ਜਿਹੜੇ ਮਸਤ ਕਹਾਉਂਦੇ ਹਨ।
ਸਭ ਲੋਕ ਸਿਧਾਸੀ।
ਇਹ ਸਾਰਾ ਜਿੰਨਾ ਲੋਕ, ਮਾਤ ਲੋਕ, ਸਵਰਗ ਲੋਕ ਆਦਿਕ, ਪਤਾਲ ਆਦਿਕ ਸਭ ਸਦਾਸੀ ਚਲਿਆ ਜਾਏਗਾ, ਕਾਲ ਦੇ ਖਾਜਾ ਹੈ।
ਕਾਜੀ ਸੇਖ ਮਸਾਇਕਾ।
ਨਾ ਭਈ ਕਾਜੀ ਰਹਿਣੇ ਹੈ, ਸ਼ਰ੍ਹਾ ਦੀ ਵਿਵਸਥਾ ਦੇ ਗਿਆਨ ਦੇਣ ਵਾਲੇ ਅਤੇ ਸ਼ੇਖ ਬਿਰਧ ਜਾਤੀ ਵਾਲੇ ਜੋ ਹਨ ਇਹ ਵੀ ਨਹੀਂ ਰਹਿਣੇ ਹਨ।
ਸੇਖ ਮਸਾਇਕਾ।
ਮਸਾਇਕਾ ਮਿਹਨਤ ਕਰਨ ਵਾਲੇ ਜਿਹੜੇ ਮਹੰਤ ਲੋਕ ਆ ਉਹ ਵੀ ਨਹੀਂ ਰਹਿਣੇ। ਮਸਾਇਕ ਪੂਜਨੀਕ ਜੋ ਮਿਹਨਤਾਂ ਦੇ ਕਰਨ ਵਾਲੇ ਹਨ, ਇਹ ਸਭ ਕੋਈ ਉੱਠ ਕੇ ਕੂਚ ਕਰਕੇ ਚਲੇ ਜਾਣਗੇ ਇਸ ਦੁਨੀਆ ਤੋਂ।
ਸਭੇ ਉਠ ਜਾਸੀ। ਪੀਰ ਪੈਗੰਬਰ ਔਲੀਏ।
ਪੀਰ ਮੁਸਲਮਾਨਾਂ ਦੇ ਜੋ ਗੁਰੂ ਕਹਾਉਂਦੇ ਹਨ, ਪੈਗੰਬਰ ਜਿਹੜੇ ਪੈਗਾਮ ਅਗਸ ਪੈਗਾਮ ਜਿਨ੍ਹਾਂ ਨੂੰ ਆਕਾਸ਼ੀ ਪੈਗਾਮ ਆਉਂਦਾ ਹੈ। ਜਿਸ ਪ੍ਰਕਾਰ ਮੁਹੰਮਦ ਸਾਹਿਬ ਜੋ 45 ਸਾਲ ਦੇ ਹੋ ਗਏ, ਇੱਕ ਸ਼ਾਹੂਕਾਰਨੀ ਇਸਤਰੀ ਦਾ ਨੌਕਰ ਬਣ ਕੇ ਵਪਾਰ ਕਰਦਾ ਸੀ। ਉਹ ਚੰਗਾ ਵਪਾਰ ਕਰਕੇ ਆ ਉਹਦੇ ਪਸੰਦ ਆ ਗਿਆ। ਉਸ ਵੇਲੇ ਮੱਕੇ ਦੇ ਵਿੱਚ ਜਾ ਕੇ ਰੋਜ਼ਾ ਰੱਖਿਆ। ਰੋਜ਼ਾ ਰੱਖਣ ਤੋਂ ਪੈਗੰਬਰੀ ਦਾ ਖਿਤਾਬ ਇਸ ਨੂੰ 45 ਸਾਲ ਦੇ ਨੂੰ ਉਤਰਿਆ ਸੀ। ਇਹ 1,24,000 ਪੈਗੰਬਰ ਮੰਨਿਆ, 1000 ਖਲੀਫਾ ਮੰਨਿਆ, ਮਰਨ 1.25 ਲੱਖ ਪੈਗੰਬਰ ਤਾਂ ਕੇ ਬਚਨ ਕਹੇ ਹੈ। ਇਸ ਪ੍ਰਕਾਰ ਇਹ ਮੁਹੰਮਦ ਆਦਿਕ ਜਿਹੜੇ ਪੈਗੰਬਰ ਪੈਗਾਮ ਲਿਆਉਣ ਵਾਲੇ ਅੰਬਰ ਆਕਾਸ਼ ਦੇ ਰਾਹੀਂ, ਆਕਾਸ਼ੀ ਬਾਣੀ ਦੁਆਰਾ, ਫਰਿਸ਼ਤੇ ਦੇ ਰਾਹੀਂ ਜਿਨ੍ਹਾਂ ਨੂੰ ਆ ਕੇ ਪੈਗਾਮ ਆਇਆ ਕਿ ਤੂੰ ਪੈਗੰਬਰ ਬਣ ਗਿਆ। ਇਸੇ ਪ੍ਰਕਾਰ ਮੂਸਾ, ਈਸਾ ਆਦਿਕ ਜਿਹੜੇ ਪੈਗੰਬਰ ਹਨ, ਔਲੀਏ ਕਰਾਮਾਤ ਵਾਲੇ ਜਿਹੜੇ ਫਕੀਰ ਹਨ ਮੁਸਲਮਾਨਾਂ ਦੇ,
ਔਲੀਏ ਕੋ ਥਿਰ ਨਾ ਰਹਾਸੀ।
ਕੋਈ ਵੀ ਇੱਜ਼ਤ ਨਹੀਂ ਰਹੇਗਾ ਸੰਸਾਰ ਦੇ ਅੰਦਰ, ਕਾਇਮ ਨਹੀਂ ਰਹੇਗਾ, ਸਭ ਨੂੰ ਜਾਣਾ ਪਵੇਗਾ।
ਰੋਜਾ ਬਾਂਗ ਨਿਵਾਜ ਕਤੇਬ।
ਅਤੇ ਰੋਜ਼ੇ ਰੱਖਣ ਵਾਲੇ ਜਿਹੜੇ ਰੋਜ਼ਾ ਕਿੱਥੇ ਰਹਿਣਾ ਹੈ? ਰੋਜ਼ਾ ਜੋ ਬਾਂਗਾਂ ਦੇਣ ਵਾਲੇ ਮੁਲਾਣੇ ਰਹੇ, ਬਾਂਗਾਂ ਕਿੱਥੇ ਰਹਿਣੀਆਂ ਹਨ?
ਬਾਂਗ ਨਿਵਾਜ ਕਤੇਬ।
ਅਤੇ ਨਵਾਜ਼ਾਂ ਪੜ੍ਹਨ ਵਾਲੇ ਨਾ ਰਹੇ, ਨਵਾਜ਼ਾਂ ਕਿਨ ਪੜ੍ਹਨੀਆਂ ਹਨ? ਕਿਤੇਬ ਅੰਜੀਲ, ਤੋਰੇਤ, ਜ਼ਬੂਰ, ਕੁਰਾਨ ਆਦਿਕ ਵੀ ਨਹੀਂ ਰਹਿਣਗੀਆਂ।
ਬਿਨ ਬੁੱਝੇ ਸਭ ਜਾਸੀ।
ਬਿਨਾਂ ਵਾਹਿਗੁਰੂ ਦੇ ਬੁੱਝੇ ਤੋਂ ਸਭ ਕੂਚ ਕਰਕੇ ਚਲੇ ਜਾਣਗੇ ਸੰਸਾਰ ਚੋਂ।
ਲੱਖ 84 ਮੇਦਨੀ।
84 ਲੱਖ ਜਿੰਨੀ ਮੇਦਨੀ ਸ੍ਰਿਸ਼ਟੀ ਬਣਾਈ ਹੋਈ ਹੈ, ਇਹ ਸਾਰੀ ਜਿਵੇਂ ਸਰੀਰ ਧਾਰ ਕੇ ਆਈ ਹੈ, ਇਸੇ ਪ੍ਰਕਾਰ ਰਹਿਣ ਦੇ ਕੋਲ ਸਾਰੀ ਇਸੇ ਪ੍ਰਕਾਰ
ਸਭ ਆਵੈ ਜਾਸੀ। ਸਭ ਆਵੈ ਜਾਸੀ।
ਜਿਸ ਤਰ੍ਹਾਂ ਆਉਂਦੀ ਹੈ ਇਸੇ ਪ੍ਰਕਾਰ ਜਾਸੀ ਚਲੀ ਜਾਵੇਗੀ, ਨਾਸ ਹੋ ਜਾਏਗੀ।
ਨਿਹਚਲ ਸੱਚ ਖੁਦਾਏ ਏਕ।
ਇੱਕ ਖੁਦਾ ਜੋ ਪਰਮੇਸ਼ਰ ਖੁਦ ਆਇਆ ਹੋਇਆ ਸਾਰਿਆਂ ਦੇ ਅੰਦਰ, ਉਹ ਚੱਲ ਰਹਿਣ ਵਾਲਾ ਹੈ ਇੱਕ।
ਖੁਦਾਏ ਬੰਦਾ ਅਬਨਾਸੀ।
ਤੇ ਜਾਂ ਖੁਦਾ ਦਾ ਜਿਹੜਾ ਬੰਦਾ ਦਾਸ ਹੈ, ਉਹ ਖੁਦਾ ਦੇ ਸਰੂਪ 'ਚ ਰਹਿ ਕੇ ਮਿਲ ਕੇ ਅਭੇਦ ਹੋ ਕੇ ਅਵਿਨਾਸੀ ਬਣੇਗਾ, ਵੱਖਰਾ ਬਣ ਕੇ ਨਹੀਂ ਕਿਤੇ ਅਵਿਨਾਸੀ ਰਹਿ ਸਕੇਗਾ।
ਦੱਖਣੇ ਮਹੱਲਾ ਪੰਜਵਾ। ਡਿਠੀ ਹੱਬ ਟੰਡੋਲ।
ਸਾਰੀ ਢੰਡੋਲ ਖੋਜ ਕਰਕੇ ਸ੍ਰਿਸ਼ਟੀ ਵੇਖਣਾ ਕੀਤੀ ਹੈ।
ਹਿਕਸ ਬਾਝ ਨਾ ਕੋਏ।
ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਗੈਰ ਹੋਰ ਕੋਈ ਵਸਤੂ ਸੱਤ ਨਹੀਂ ਹੈ।
ਆਓ ਸੱਜਣ ਤੂੰ ਮੁਖ ਲੱਗ।
ਬੇਨਤੀਆਂ ਕਰੀਏ, ਹੇ ਸੱਜਣ ਸਤਿਗੁਰੂ, ਸਾਨੂੰ ਮੁਖ ਲੱਗ, ਸਾਨੂੰ ਸਨਮੁਖ ਲਾਉਣਾ ਕਰ, ਸਾਡੇ ਅੰਤःਕਰਨ ਦੇ ਅੰਦਰ ਅਪਰੋਖ ਹੋ ਕੇ ਲਗ ਪ੍ਰਾਪਤ ਹੋ।
ਮੇਰਾ ਤਨ ਮਨ ਠੰਡਾ ਹੋਏ।
ਮੇਰਾ ਮਨ ਵੀ ਤੇ ਤਨ ਵੀ ਸੱਚੇ ਪਾਤਸ਼ਾਹ ਸ਼ਾਂਤ ਹੋ ਜਾਵੇ, ਸਾਰੇ ਤਪਸ਼ਾਂ ਮਿਟ ਜਾਣ ਵਿਛੋੜੇ ਦੀਆਂ।
ਮਹੱਲਾ ਪੰਜਵਾ। ਆਸਕ ਆਸਾ ਬਾਹਰਾ।
ਹੇ ਸੱਚੇ ਪਾਤਸ਼ਾਹ, ਜਿਹੜੇ ਆਸ਼ਿਕ ਲੋਕ ਹਨਗੇ ਉਹ ਤਾਂ ਦੁਨੀਆ ਦੀਆਂ ਆਸਾਂ ਤੋਂ ਬਗੈਰ ਹਨਗੇ।
ਮੂੰ ਮਨ ਵੱਡੀ ਆਸ।
ਤੇ ਸਾਡੇ ਮਨ 'ਚ ਮਹਾਰਾਜ ਬਾਹਲੀ ਆਸਾ ਲੱਗੀ ਹੋਈ ਹੈ, ਤੇਰੇ ਆਸ਼ਿਕ ਕਿਵੇਂ ਬਣਿਆ ਜਾਵੇ। ਆਸ਼ਿਕ ਜਿਹੜੇ ਆਸ਼ਿਕ ਹਨ ਪਰਮੇਸ਼ਰ ਦੇ, ਉਹਨਾਂ ਦਾ ਜਿਹੜਾ ਮਸ਼ੂਕ ਪਰਮੇਸ਼ਰ ਹੈ ਉਹ ਤਾਂ ਆਸ਼ਾ ਤੋਂ ਰਹਿਤ ਹੈ, ਬੇਪਰਵਾਹ ਹੈ। ਹੇ ਪਰਮੇਸ਼ਰ ਦੇ ਆਸ਼ਿਕ ਹੋਣ ਵਾਲੇ, ਜੋ ਮਸ਼ੂਕ ਜਿਹਨੂੰ ਤੂੰ ਮਿਲਣਾ ਚਾਹੁੰਦਾ ਉਹ ਤਾਂ ਆਸ ਨਹੀਂ ਰੱਖਦਾ ਕਿਸੇ ਦੀ, ਉਹ ਤਾਂ ਬੇਪਰਵਾਹ ਹੈ।
ਮੂੰ ਮਨ ਵੱਡੀ ਆਸ।
ਤੇ ਮੇਰੇ ਮਨ ਦੇ ਵਿੱਚ ਆਸ਼ਿਕ ਆਸ਼ਾ ਬਾਹਰ, ਮੈਂ ਆਸ਼ਿਕ ਨੂੰ ਬਾਹਲੀ ਆਸ਼ਾ ਲੱਗੀ ਹੋਈ ਹੈ ਤਨ ਵਿੱਚ ਵੀ ਮਿਲਣ ਦੀ, ਤੇ ਮੇਰੇ ਮਨ 'ਚ ਵੀ ਬੜੀ ਆਸ ਲੱਗੀ ਹੈ ਆਪਦੇ ਮਿਲਣ ਦੀ।
ਆਸ ਨਿਰਾਸਾ ਹਿੱਕ ਤੂੰ।
ਹੇ ਮਹਾਰਾਜ, ਦੁਨੀਆ ਦੀਆਂ ਆਸ਼ਾ ਵਿੱਚ ਲੱਗੇ ਹੋਏ ਆਸ਼ਿਕ ਆਉਂਦੇ ਹੈ, ਉਹ ਆਸ਼ਿਕ ਨਹੀਂ ਹਨ ਸੱਚੇ ਪਾਤਸ਼ਾਹ। ਇਹ ਕਨੇਹੀ ਆਸ ਕੀ ਦੂਜੇ ਲੱਗੇ ਜਾਏ, ਨਾਨਕ ਆਸ ਕਾਢੀਐ ਸੇਤੀ ਖਸਮ ਸਮਾਏ ਹੋਵੇ ਮਿਲੇ, ਤਾਂ ਇਹ ਆਸ਼ਿਕ ਬਣਿਆ ਜਾਂਦਾ ਹੈ।
ਆਸ ਨਿਰਾਸਾ ਹਿੱਕ ਤੂੰ।
ਦੁਨੀਆ ਦੀਆਂ ਆਸ਼ਾ ਤੋਂ ਨਿਰਾਸ਼ਾ ਕਰਨ ਵਾਲਾ ਇੱਕੋ ਤੂੰ ਹੀ ਹੈ ਪਰਮੇਸ਼ਰ, ਆਪਦੀ ਆਸ ਲਾ ਕੇ।
ਹਉ ਬਲ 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 ਗਈ ਆਸ।
ਮੈਂ ਮਹਾਰਾਜ ਬਲਿਹਾਰ ਜਾਂਦਾ ਹਾਂ ਮਨ ਕਰਕੇ, ਬਲਿਹਾਰ ਜਾਂਦਾ ਹਾਂ ਬਾਣੀ ਕਰਕੇ, ਸਰੀਰ ਕਰਕੇ ਮਹਾਰਾਜ ਬਲਿਹਾਰ ਜਾਂਦੇ ਹਾਂ ਆਪਦੇ ਉੱਤੋਂ। ਆਪ ਐਸੇ ਹੋ ਆਸ਼ਿਕ।
ਆਸਕ ਆਸਾ ਬਾਹਰ।
ਹੇ ਸੱਚੇ ਪਾਤਸ਼ਾਹ, ਜੋ ਤੇਰਾ ਆਸ਼ਿਕ ਬਣਿਆ ਹੈ ਉਹ ਦੁਨੀਆ ਦੀ ਆਸ਼ਾ ਤੋਂ ਬਾਹਰ ਹੋ ਗਿਆ ਹੈ।
ਮੂੰ ਮਨ ਵੱਡੀ ਆਸ।
ਮੇਰੇ ਮਨ 'ਚ ਮਹਾਰਾਜ ਦੁਨੀਆ ਦੀ ਆਸ਼ਿਕੀ ਵੱਲੋਂ ਤਾਂ ਆਸ਼ਾ ਤੋਂ ਰਹਿਤ ਹੋ ਗਏ ਹੈ, ਪਰ ਆਪਦੇ ਮਿਲਣ ਦੀ ਵੱਡੀ ਆਸ਼ਾ ਲੱਗੀ ਹੋਈ ਹੈ।
ਆਸ ਨਿਰਾਸਾ ਹਿੱਕ ਤੂੰ।
ਦੁਨੀਆ ਦੀ ਆਸ਼ਾ ਤੋਂ ਤੂੰ ਹੀ ਨਿਰਾਸ਼ਾ ਕਰਨ ਵਾਲਾ ਨਾ ਸੱਚੇ ਪਾਤਸ਼ਾਹ।
ਹਉ ਬਲ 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 ਗਈ ਆਸ।
ਆਪ ਨੂੰ ਸੱਚੇ ਪਾਤਸ਼ਾਹ ਜਿਵੇਂ ਚੰਦਰਮਾ ਨੂੰ ਚਕੋਰ ਚਾਹੁੰਦੇ ਹਨ, ਪਰ ਚੰਦ ਨੂੰ ਕੀ ਲੋੜ ਹੈ ਚਕੋਰਾਂ ਦੀ, ਇਵੇਂ ਮਹਾਰਾਜ ਤੈਨੂੰ ਆਸ਼ਿਕ ਲੋਕ ਚਾਹੁੰਦੇ ਐ, ਪਰ ਤੂੰ ਤਾਂ ਬੇਪਰਵਾਹ ਹੈ ਸੱਚੇ ਪਾਤਸ਼ਾਹ, ਤੈਨੂੰ ਤਾਂ ਕਿਸੇ ਦੀ ਲੋੜ ਨਹੀਂ ਹੈ।
ਹਉ ਬਲ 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 ਗਈ ਆਸ।
ਆਪ ਬੇਪਰਵਾਹ ਹੋ ਮਹਾਰਾਜ, ਸਾਨੂੰ ਤਾਂ ਲੋੜ ਹੈ, ਸਾਨੂੰ ਤਾਂ ਤੂੰ ਇੱਕੋ ਹੀ ਹੈ ਨਾ, ਤੇਰੇ ਵਾਸਤੇ ਭਾਵੇਂ ਲੱਖਾਂ ਚਕੋਰਾਂ ਦੀ ਨਿਆਈ ਹੋਰ ਲੋਕ ਭਗਤ ਹੋਣ, ਸਾਡੇ ਅਸੀਂ ਬਲਿਹਾਰ ਬਲਿਹਾਰ ਮਨ ਬਾਣੀ ਸਰੀਰ ਕਰਕੇ ਆਪ ਤੋਂ ਜਾਂਦੇ ਹਾਂ।
ਮਹੱਲਾ ਪੰਜਵਾਂ। ਵਿਛੋੜਾ ਸੁਣੇ ਦੁਖ।
ਜਦੋਂ ਸੱਚੇ ਪਾਤਸ਼ਾਹ ਵੇਦ ਸ਼ਾਸਤਰਾਂ ਦੁਆਰਾ ਸੁਣੀਦਾ ਕਿ ਜਨਮ ਧਾਰ ਕੇ ਵਿਛੜੇ ਹੋਏ ਹਾਂ ਅਸੀਂ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਲਿਵ ਟੁੱਟ ਚੁੱਕੀ ਹੈ, ਤ੍ਰਿਸ਼ਨਾ ਖਾਣ ਪੀਣ ਦੀ ਲੱਗ ਗਈ ਹੈ, ਇਹ ਮਾਇਆ ਨੂੰ ਹੁਕਮ ਸਾਡੇ ਤੇ ਵਰਤਾ ਦਿੱਤਾ ਹੈ। ਇਉਂ ਜਦੋਂ ਵਿਛੋੜਾ ਸੁਣੀਦਾ ਹੈ ਉਦੋਂ ਦੁੱਖ ਅੰਦਾਜ਼ਾ ਕਿਹਾ ਨਹੀਂ ਜਾਂਦਾ, ਇੰਨਾ ਦੁੱਖ ਹੈ।
ਬਿਨ ਡਿਠੇ ਮਰੇ ਊਦ।
ਹੇ ਮਹਾਰਾਜ, ਆਪ ਦੇ ਦਰਸ਼ਨ ਦੇਖਿਆਂ ਤੋਂ ਬਿਨਾਂ ਸਾਡੇ ਤਾਈਂ ਮਰਨਾ ਉਦੇ ਹੋ ਰਿਹਾ, ਮਰਨਾ ਜਾਗ ਰਿਹਾ, ਪ੍ਰਗਟ ਹੋ ਰਿਹਾ, ਸਾਨੂੰ ਮੌਤ ਆ ਰਹੀ, ਪ੍ਰਾਪਤ ਹੋ ਰਹੀ ਆ ਦਰਸ਼ਨ ਦੇਖੇ ਤੋਂ ਬਿਨਾਂ।
ਬਾਝ ਪਿਆਰੇ ਆਪਣੇ,
ਹੇ ਮੇਰੇ ਪਿਆਰੇ ਅਕਾਲ ਪੁਰਖ, ਆਪ ਤੋਂ ਬਾਝ ਬਗੈਰ
ਬਿਰਹੀ ਨਾ ਤੀਰੋਧ।
ਅਸੀਂ ਜਿਹੜੇ ਬਿਰਹੀ ਪ੍ਰੇਮੀ ਹੈ, ਸਾਨੂੰ ਧੀਰਜ ਨਹੀਂ ਉਦੇ ਹੁੰਦੀ, ਧੀਰਜ ਨਹੀਂ ਸਾਡੇ ਅੰਦਰ ਜਾਗਦੀ ਹੈ।
ਪੌੜੀ ਤਟ ਤੀਰਥ ਦੇਵ ਦੇਵਾਲਿਆ।
ਜਿਉ ਮਛਲੀ ਬਿਨ ਪਾਣੀ ਹੈ ਕਿਉ ਜੀਵਨ ਪਾਵੈ, ਬੂੰਦ ਵੀ ਹੋਣਾ ਚਾਤਰ ਕੋ ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕੈ ਵੇਦਿਆ ਸਨਮੁਖ ਉੜਤਾਵੈ, ਭਵਰ ਲੋਭੀ ਕੁਸਮ ਬਾਸ ਕਾ ਮਿਲਾਪ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤੈ ਦੇਖ ਦਰਸ ਅਘਾਵੈ।
ਪੌੜੀ ਤਟ ਤੀਰਥ ਦੇਵ ਦੇਵਾਲਿਆ।
ਹੇ ਮਹਾਰਾਜ, ਤੀਰਥਾਂ ਦੇ ਜਿਹੜੇ ਕਿਨਾਰਿਆਂ ਤੇ ਰਹਿਣ ਵਾਲੇ ਲੋਕ ਹਨਗੇ, ਉਹ ਵੀ ਨਹੀਂ ਕਾਇਮ ਰਹਿਣਗੇ। ਇਹ ਹਿੰਦੂਆਂ ਦੇ ਮਤ ਅਨੁਸਾਰ, ਅੱਗੇ ਮੁਸਲਮਾਨੀ ਮਤ ਅਨੁਸਾਰ ਉਹਨਾਂ ਸਾਰਿਆਂ ਦਾ ਕੂਚ ਕਰਨਾ ਦੱਸਿਆ। ਹੁਣ ਹਿੰਦੂਆਂ ਦੇ ਮਤ ਅਨੁਸਾਰ ਜਿਹੜੀਆਂ ਚੀਜ਼ਾਂ ਇਹ ਵੀ ਨਹੀਂ ਰਹਿਣੀਆਂ ਕਹਿੰਦੇ ਹਨ।
ਤਟ ਤੀਰਥ ਦੇਵ ਦੇਵਾਲਿਆ।
ਤਟ ਕਿਨਾਰੇ ਜਿਹੜੇ ਤੀਰਥਾਂ ਦੇ ਹਨਗੇ, ਤਲਾਅ ਆਦਿਕ ਜਿਹੜੇ ਹਨਗੇ, ਦੇਵਤੇ ਜੋ ਮੂਰਤੀਆਂ ਬਣਾਈਆਂ ਹੋਈਆਂ ਹਨ, ਦਵਾਲਿਆ ਦੇਵਤਿਆਂ ਦੇ ਜੋ ਮੰਦਰ ਬਣਾਏ ਹਨ, ਸ਼ਿਵਾਲੇ ਠਾਕੁਰ ਦੁਆਰੇ ਆਦਿਕ, ਦੇਵੀ ਦੁਆਲੇ ਆਦਿਕ।
ਕੇਦਾਰ ਮਥੁਰਾ ਕਾਸੀ।
ਕੇਦਾਰਨਾਥ ਜਿੱਥੇ ਸ਼ਿਵ ਜੀ ਜਦੋਂ ਭਸਮਾਂਗਤ ਦੈਂਤ ਕੜਾ ਫੇਰਨ ਲੱਗਾ ਇਹਦੇ ਉੱਤੇ, ਤੇ ਉਸ ਵੇਲੇ ਸ਼ਿਵ ਜੀ ਝੋਟੇ ਦਾ ਰੂਪ ਧਾਰ ਕੇ ਕੇਦਾਰਨਾਥ ਜਾ ਕੱਢੀ ਸੀ ਕੰਡ, ਉਹ ਕੇਦਾਰਨਾਥ ਤੀਰਥ ਹੈ। ਉਹ ਕੇਦਾਰਨਾਥ ਆਦਿਕ ਤੀਰਥ ਜਿਹੜਾ ਹੈ ਜਿੱਥੇ ਕਾਪੜੀਏ ਲੋਕ ਗੇਰੀਏ ਬਸਤਰਾਂ ਵਾਲੇ ਪਰਸਨ ਵਾਸਤੇ ਜਾਂਦੇ ਹਨ।
ਮਥੁਰਾ ਕਾਸੀ।
ਅਤੇ ਮਥੁਰਾ ਜਿੱਥੇ ਕ੍ਰਿਸ਼ਨ ਜੀ ਨੇ ਜਨਮ ਧਾਰਿਆ ਮਥੁਰਾ, ਅਤੇ ਕਾਂਸੀ ਜਿੱਥੇ ਸ਼ਿਵ ਜੀ ਨੇ ਮੁਕਤੀ ਦਾ ਸਦਾ ਵਰਤ ਲਾਇਆ ਹੈ।
ਕੋਟ ਤੇਤੀਸਾ ਦੇਵਤੇ।
33 ਕਰੋੜ ਦੇਵਤੇ ਜਿਤਨੇ ਬ੍ਰਹਮਾ ਦੇ ਸੰਕਲਪ ਨਾਲ ਪੈਦਾ ਹੋਏ ਹਨ।
ਸਣ ਇੰਦਰੈ ਜਾਸੀ।
ਇੰਦਰ ਇਹਨਾਂ ਦਾ ਰਾਜਾ ਬਣਾਇਆ ਹੋਇਆ 33 ਕਰੋੜ ਦੇਵਤਿਆਂ ਦਾ। ਇੰਦਰ ਦੇ ਸਮੇਤ ਹੀ ਸਾਰੇ ਚਲੇ ਜਾਣਗੇ, ਨਾਸ ਹੋ ਜਾਣਗੇ।
ਸਿਮਰਤ ਸ਼ਾਸਤਰ ਵੇਦ ਚਾਰ।
27 ਸਿਮਰਤੀਆਂ ਰਿਸ਼ੀਆਂ ਦੀਆਂ ਬਣਾਈਆਂ ਜਿਹੜੀਆਂ, ਤੇ ਸਿਮਰਤ 6 ਸ਼ਾਸਤਰ ਜੋ ਨਿਆਂ ਸਾਂਖ ਆਦਿਕ ਹਨ, 4 ਵੇਦ ਜੋ ਸ਼ਾਮ ਰਿਗ ਜੀ ਸਰਵਣ ਆਦਿਕ ਹਨ, 6 ਦਰਸ਼ਨ ਜੋਗੀ ਜੰਗੋਂ ਸਰੇਵੜੇ, ਇਹ ਸਾਰੇ ਸਮਾ ਜਾਣਗੇ, ਲੈ ਹੋ ਜਾਣਗੇ, ਮੌਤ ਦੇ ਵਸ ਪੈ ਜਾਣਗੇ।
ਸ਼ਾਸਤਰ ਵੇਦ ਚਾਰ। ਖਟ ਦਰਸ ਸਮਾਸੀ। ਪੋਥੀ ਪੰਡਤ ਗੀਤ ਕਵਤ।
ਪੋਥੀਆਂ ਗੀਤਾ ਆਦਿਕ, ਪੰਡਤ ਵਿਦਵਾਨ ਵਿਆਸ ਆਦਿਕ, ਕਵਿਤਾ ਉਚਾਰਨ ਵਾਲੇ ਅੱਗੇ ਕਾਵਿ ਕੋਸ਼ ਵਾਲੇ ਜਿਹੜੇ ਲੋਕ ਹੈ, ਕਵਿਤਾ ਰਚਣ ਵਾਲੇ ਕਵੀ ਲੋਕ ਵੀ ਚਲੇ ਜਾਣਗੇ, ਕਾਇਮ ਨਹੀਂ ਕੋਈ ਰਹੇਗਾ।
ਕਵਤੇ ਭੀ ਜਾਸੀ।
ਕਵਿਤ ਨਹੀਂ ਪੜ੍ਹਨਾ, ਕਵਿਤ ਕਹਿਣ ਨਾਲ ਇਕੱਲਾ ਹੀ 31 ਅੱਖਰ ਦਾ ਕਵਿਤ ਆਊਗਾ। ਕਵਿਤਾ ਕਹਿਣ ਨਾਲ ਸਾਰੀਆਂ ਕਵਿਤਾ ਜਿੰਨੀਆਂ ਕਿ ਡੇਢੇ ਬਣਾਏ ਹੈ, ਚਾਹੇ ਘਨਾਸਰੀ ਛੰਦ ਬਣਾਏ ਹੈ, ਚਾਹੇ ਤਰਭੰਗੀ ਦੀਰਘ ਛੰਦ ਬਣਾਏ ਹੈ, ਚਾਹੇ ਭੁਜੰਗ ਛੰਦ ਬਣਾਏ ਹੈ, ਕਵਿਤਾ ਕਹਿਣੇ ਕਰਕੇ ਸਾਰੀਆਂ ਕਵਿਤਾ ਆ ਗਈਆਂ। ਤੇ ਕਵਿਤ ਕਹਿਣ ਨਾਲ ਇੱਕੇ ਛੰਦ ਦਾ ਵਾਚਕ ਹੋਵੇਗਾ। ਇਸ ਕਰਕੇ ਕਵਿਤ ਪਾਠ ਕਰਨਾ।
ਕਵਤੇ ਭੀ ਜਾਸੀ।
ਕਵਿਤਾ ਕਰਨ ਵਾਲੇ ਕਵੀ ਲੋਕ ਵੀ ਚਲੇ ਜਾਣਗੇ।
ਜਤੀ ਸਤੀ ਸੰਨਿਆਸੀਆ।
ਜਤੀ ਜਿਹੜੇ ਜਤ ਰੱਖਣ ਵਾਲੇ, ਛੇ ਜਤੀ ਮਾਇਆ ਕੇ ਬੰਦਾ, ਸਤੀ ਜਿਹੜੇ ਦਾਨੀ ਆਦਿਕ ਸਤ ਪ੍ਰਤੱਗੀ ਲੋਕ ਅੱਗੇ, ਸੰਨਿਆਸੀ ਦੱਤਾਤਰੇਯ ਦੇ ਮਤ ਵਾਲੇ ਜੋ ਹਨ, ਸਭ ਕਾਲ ਦੇ ਵਸ ਭਾਈ ਹੋ ਜਾਣਗੇ, ਨਾਸ ਹੋ ਜਾਣਗੇ।
ਸੰਨਿਆਸੀਆ। ਸਭ ਕਾਲੈ ਵਾਸੀ। ਮੁਨ ਜੋਗੀ ਦਿਗੰਬਰਾ।
ਮੁਨੀ ਜਿਹੜੇ ਮਨਨਸ਼ੀਲ ਲੋਕ ਹੈ, ਵਣ 'ਚ ਵੀ ਰਹਿੰਦੇ ਹੈ ਅਤੇ ਘਰਾਂ 'ਚ ਵੀ ਰਹਿੰਦੇ ਹੈ, ਉਪਦੇਸ਼ ਦੇ ਕੇ ਬਾਹਰ ਵੀ ਚਲੇ ਜਾਂਦੇ, ਉਹਨਾਂ ਦਾ ਨਾਮ ਮੁਨੀ ਹੈ। ਰਿਸ਼ੀ ਜਿਹੜੇ ਇਕੱਲੇ ਹੀ ਤਪ ਕਰਦੇ ਤੇ ਵਣ 'ਚ ਹੀ ਰਹਿੰਦਾ, ਉਹਨਾਂ ਰਿਸ਼ੀ ਹੁੰਦਾ। ਇਸੇ ਪ੍ਰਕਾਰ
ਮੁਨ ਜੋਗੀ ਦਿਗੰਬਰਾ।
ਮੁਨੀ ਵਿਆਸ ਵਸਿਸ਼ਟ ਆਦਿਕ ਜਿੰਨੇ ਹੋਏ ਹੈ ਤੇ ਜੋਗੀ ਗੋਰਖਨਾਥ ਆਦਿਕ ਦਿਗੰਬਰਾ ਦਸੋ ਦਿਸ਼ਾ ਦੇ ਬਸਤਰ ਪਹਿਨਣ ਵਾਲੇ, ਜਿਸ ਪ੍ਰਕਾਰ ਸਾਧ ਸੰਗਤ ਜੀ ਦਸੋ ਦਿਸ਼ਾ ਦੇ ਬਸਤਰ ਪਹਿਨਣ ਵਾਲੇ ਨੰਗੇ ਰਹਿਣ ਵਾਲੇ ਜਿਹੜੇ ਹਨ ਨਾਗੇ ਲੋਕ ਦਿਗੰਬਰਾ ਦਸੋ ਦਿਸ਼ਾ ਦੇ ਬਸਤਰ ਕੁਪੀਨ ਨਾ ਰੱਖਣ ਵਾਲੇ,
ਜਮੈ ਸਣ ਜਾਸੀ।
ਅਤੇ ਜਮ ਧਰਮ ਰਾਜਾ ਵੀ ਚਲਿਆ ਜਾਏਗਾ, ਇਹਦੇ ਸਮੇਤ ਸਭ ਚਲੇ ਜਾਣਗੇ, ਕੂਚ ਕਰ ਜਾਣਗੇ।
ਜੋ ਦੀਸੈ ਸੋ ਬਿਨਸਣਾ।
ਜੋ ਕੁਝ ਦਿਸ ਰਿਹਾ ਹੈ ਸਭ ਕੁਝ ਨਾਸ ਹੋ ਜਾਣਾ ਹੈ।
ਸਭ ਬਿਨਸ ਬਿਨਾਸੀ।
ਸਾਰੇ ਬਿਨਸ ਪਦਾਰਥ ਜਿਹੜੇ ਹੈ ਇਹ ਵੀ ਨਾਸ ਹੋ ਜਾਣੇ ਹੈ ਤੇ ਸਾਰੇ ਪਿਛਲੇ ਵੇਖੋ ਬਿਨਸ ਗਏ, ਹੁਣ ਦੇ ਬਿਨਸ ਰਹੇ ਹੈ, ਅੱਗੇ ਨੂੰ ਬਨਾਸੀ ਨਾਸ ਹੋ ਜਾਣਗੇ। ਇਹ ਸਾਰੇ ਕਾਲਕ ਪਦਾਰਥ ਜਿੰਨੇ ਹੈ ਨਾਸ ਹੋਣ ਵਾਲੇ, ਜਿਵੇਂ ਜੋ ਜਨਮੇ ਸੋ ਜਾਨੋ ਮੂਆ, ਉਹ ਪਿਛਲੇ ਮਰ ਚੁੱਕੇ ਹੈ, ਹੁਣ ਦੇ ਮਰ ਰਹੇ ਹੈ, ਅੱਗੇ ਨੂੰ ਹੋਣ ਵਾਲੇ ਮਰ ਜਾਣਗੇ, ਨਾਸ ਹੋ ਜਾਣਗੇ। ਬਿਨਸ ਪਦਾਰਥਾਂ ਜਿਹੜੇ ਲੱਗੇ ਹੋਏ ਹੈ ਸਭ ਨਾਸ ਹੋ ਜਾਣਗੇ।
ਫਿਰ ਪਾਰ ਬ੍ਰਹਮ ਪਰਮੇਸ਼ਰੂ।
ਫਿਰ ਇਸ ਰਹਿਣ ਵਾਲਾ ਪਾਰ ਬ੍ਰਹਮ ਪਰਮੇਸ਼ਰ, ਪਰਮੇਸ਼ਰ ਦੀ ਭੂਤੀ ਵਾਲਾ ਇੱਕ ਪਰਮੇਸ਼ਰ ਹੀ ਹੈ ਆਪ।
ਸੇਵਕ ਥਿਰ ਹੋਸੀ।
ਸੇਵਕ ਜਿਹੜੇ ਪਰਮੇਸ਼ਰ ਦੇ ਵਿੱਚ ਜਿਉਂ ਜਲ ਮੇ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ, ਉਹਦੀ ਜੋਤ ਜਿਹੜੇ ਮਿਲ ਜਾਣਗੇ, ਵਿਕਾਰਾਂ ਨੂੰ ਵਾਸ਼ਨਾ ਨੂੰ ਛੱਡ ਕੇ ਉਹ ਉਹਦਾ ਰੂਪ ਹੋ ਕੇ ਸਥਿਤ ਹੋਣਗੇ, ਵੱਖਰੇ ਥਾਂ 'ਚ ਨਹੀਂ ਕੋਈ ਇਹ ਚੱਲ ਰਹਿ ਸਕਦਾ। ਇਸ ਪ੍ਰਕਾਰ ਇਹ ਸਭ ਦਾ ਤਾਂ ਹੀ ਕਾਲ ਖਾਵੇਗਾ, ਨਾਸ ਨਹੀਂ ਕੋਈ ਇਹ ਚੱਲ ਨਹੀਂ ਰਹੇਗਾ ਸੰਸਾਰ 'ਚ। ਵਾਹਿਗੁਰੂ ਦੀ ਜੋਤ ਹੈ ਜੋ ਮਰਨ ਜੰਮਣ ਤੋਂ ਰਹਿਤ ਹੈ, ਉਹਦੇ 'ਚ ਮਿਲ ਕਰਕੇ ਅਵਿਨਾਸ਼ੀ ਹੋ ਸਕਾਂਗੇ, ਹੋਰ ਕੋਈ ਉਪਾਅ ਨਹੀਂ ਹੈ।
ਜੋ ਦੀਸੈ ਸੋ ਬਿਨਸਣਾ, ਸਭ ਬਿਨਸ ਬਿਨਾਸੀ।
ਉਹ ਬਿਨਸਣਾ ਸਭ ਬਿਨਸ ਬਨਾਸੀ, ਫਿਰ ਪਾਰ ਬ੍ਰਹਮ ਪਰਮੇਸ਼ਰ ਸੇਵਕ ਥਿਰ ਹੋਸੀ।
ਫਿਰ ਪਾਰ ਬ੍ਰਹਮ ਪਰਮੇਸ਼ਰੂ, ਸੇਵਕ ਥਿਰ ਹੋਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ।